ਦੋਸਤੋ, ਅਸੀਂ ਇਸ ਵੀਡੀਓ ਦੇ ਦੁਆਰਾ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸਤੇਮਾਲ ਔਰ ਦੁਰਉਪਯੋਗ ਕਿਸੇ ਚੀਜ਼ ਦਾ ਕਿਸ ਤਰੀਕੇ ਨਾਲ ਹੁੰਦਾ ਹੈ ਜਾਂ ਕਿਸ ਤਰੀਕੇ ਨਾਲ ਫੈਸਿਲਿਟੀਆਂ ਜੋ ਹਨ, ਅਲੱਗ-ਅਲੱਗ ਤਰੀਕੇ ਨਾਲ ਜੋ ਹਨ, ਉਹ ਡਿਵੈਲਪ ਕੀਤੀਆਂ ਜਾਂਦੀਆਂ ਹਨ ਲੋਕਾਂ ਦੇ ਇਸਤੇਮਾਲ ਵਾਸਤੇ। ਇਸ ਵੇਲੇ ਅਸੀਂ ਸਕਰੀਨ ਦੇ ਉੱਤੇ ਦੇਖ ਰਹੇ ਹਾਂ ਕਿ ਇੱਕ ਪਾਰਕ ਹੈ ਜੋ ਕਿ ਓਪਨ ਜਿਮ ਦੇ ਰੂਪ ਦੇ ਵਿੱਚ ਕਿਸੇ ਪਿੰਡ ਦੇ ਵਿੱਚ, ਪੰਜਾਬ ਦੇ ਵਿੱਚ ਹੈ ਔਰ ਜੇ ਇਹ ਗੌਰਮੈਂਟ ਲੈਵਲ 'ਤੇ ਬਣਾਇਆ ਗਿਆ ਹੈ। ਅੱਜ ਅਲੱਗ-ਅਲੱਗ ਜੋ ਇੱਥੇ ਲੱਗੇ ਹੋਏ ਹਨ ਜਿਮ, ਓਪਨ ਜਿਮ ਦੇ ਵਿੱਚ ਅਲੱਗ-ਅਲੱਗ ਜੋ ਚੀਜ਼ਾਂ ਲਾਈਆਂ ਗਈਆਂ ਹਨ, ਕੁਝ ਇੱਕ ਟੁੱਟ ਗਈਆਂ ਹੋਈਆਂ ਹਨ ਔਰ ਕੁਝ ਇੱਕ ਜੋ ਹੈ ਇਸ ਬਿਹਤਰੀਨ ਤਰੀਕੇ ਨਾਲ ਜੋ ਹੈ ਬੱਚੇ ਇਸਤੇਮਾਲ ਕਰ ਰਹੇ ਹਨ। ਅਸੀਂ ਅਗਰ ਕੁੱਲ ਮਿਲਾ ਕੇ ਦੇਖੀਏ ਤਾਂ ਇਹ ਸਾਰੀਆਂ ਫੈਸਿਲਿਟੀਆਂ ਜੋ ਹਨ, ਉਹ ਅਲੱਗ-ਅਲੱਗ ਪਿੰਡਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਦਿੱਤੀਆਂ ਜਾਂਦੀਆਂ ਹਨ ਕਿ ਉੱਥੋਂ ਦੇ ਜੋ ਲੋਕ ਹਨ, ਉਹ ਆਪਣੇ ਆਪ ਨੂੰ ਜੋ ਹੈ ਸ਼ਹਿਰ ਦੇ ਨਾਲ ਥੋੜ੍ਹਾ ਬਹੁਤ ਰਿਲੇਟ ਕਰ ਸਕਣ, ਕਿ ਉਹਨਾਂ ਦਾ ਜੋ ਪਲਾਨ ਹੈ, ਉਹ ਪਲਾਨ ਜੋ ਹੈ, ਜੋ ਕਿ ਲੋਕੀ ਪਿੰਡਾਂ ਤੋਂ ਸ਼ਹਿਰਾਂ ਵੱਲ ਚਲੇ ਜਾਂਦੇ ਹਨ, ਉਹਨੂੰ ਰੋਕਣ ਦੇ ਵਾਸਤੇ ਇਹ ਸਾਰੀਆਂ ਫੈਸਿਲਿਟੀਆਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਦਿੱਤੀਆਂ ਗਈਆਂ ਹਨ ਕਿ ਲੋਕੀ ਇਹਦਾ ਇਸਤੇਮਾਲ ਕਰਨ। ਅਸੀਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਦੇਖਿਆ ਹੈ ਕਿ ਅਲੱਗ-ਅਲੱਗ ਪਿੰਡਾਂ ਦੇ ਵਿੱਚ ਬਹੁਤ ਤਰੀਕੇ ਦੀਆਂ ਫੈਸਿਲਿਟੀਆਂ ਦਿੱਤੀਆਂ ਗਈਆਂ ਹਨ, ਜੋ ਨਾਲੀਆਂ, ਜੋ ਸੜਕਾਂ, ਜੋ ਹੋਰ ਜੋ ਸੋਲਰ ਪੈਨਲ ਸਿਸਟਮ ਹਨ, ਉਹ ਵੀ ਪਾਰਕਾਂ ਦੇ ਵਿੱਚ ਜਾਂ ਪਿੰਡ ਦੀਆਂ ਗਲੀਆਂ ਦੇ ਵਿੱਚ ਲਗਾਏ ਗਏ ਹਨ, ਤਾਂ ਜੋ ਲੋਕ ਇਹਨਾਂ ਸਾਰੀਆਂ ਫੈਸਿਲਿਟੀਆਂ ਦਾ ਬਿਹਤਰ ਤਰੀਕੇ ਦੇ ਨਾਲ ਇਸਤੇਮਾਲ ਕਰ ਸਕਣ ਔਰ ਜੋ ਹੈ ਉਹ ਬਿਹਤਰੀਨ ਜੀਵਨ ਜੋ ਹੈ ਪਿੰਡ ਦੇ ਵਿੱਚ ਰਹਿ ਕੇ ਵੀ ਸ਼ਹਿਰ ਵਰਗਾ ਆਪਣੇ ਆਪ ਨੂੰ ਮਹਿਸੂਸ ਕਰ ਸਕਣ। ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਸੀਂ ਇਹ ਵੀ ਦੇਖਿਆ ਹੈ ਕਿ ਜੋ ਸਰਕਾਰੀ ਪੈਸਾ ਲੱਗਿਆ ਹੈ ਅਲੱਗ-ਅਲੱਗ ਜਗ੍ਹਾ ਦੇ ਉੱਤੇ, ਚਾਹੇ ਉਹ ਸਕੂਲਾਂ ਦੇ ਵਿੱਚ ਲੱਗਿਆ ਹੈ, ਚਾਹੇ ਉਹ ਗਲੀਆਂ ਦੇ ਵਿੱਚ ਲੱਗਿਆ ਹੈ, ਚਾਹੇ ਉਹ ਨਾਲੀਆਂ ਦੇ ਵਿੱਚ ਲੱਗਿਆ ਹੈ, ਅਸੀਂ ਰਾਜਨੀਤਿਕ ਕਾਰਨਾਂ ਕਰਕੇ ਜਾਂ ਕਿਸੇ ਹੋਰ ਕਾਰਨਾਂ ਕਰਕੇ ਉਹਨਾਂ ਸਾਰੀਆਂ ਫੈਸਿਲਿਟੀਆਂ ਦਾ ਜੋ ਹੈ ਨੁਕਸਾਨ ਕਰ ਦਿੰਦੇ ਹਾਂ, ਜਿਸ ਦੇ ਨਾਲ ਕਿ ਜੋ ਸਰਕਾਰੀ ਪੈਸਾ ਹੈ, ਜੋ ਕਿ ਇਸ ਲੋਕਾਂ ਦੀ ਬਿਹਤਰੀ ਵਾਸਤੇ ਖਰਚ ਕੀਤਾ ਗਿਆ ਹੈ, ਉਹਦਾ ਹੀ ਅਸੀਂ ਨੁਕਸਾਨ ਕਰ ਦਿੰਦੇ ਹਾਂ, ਜਿਸ ਦੇ ਨਾਲ ਕਿ ਜੋ ਵਿਕਾਸ ਹੈ ਪਿੰਡ ਦਾ, ਉਸ ਪਰਟੀਕੁਲਰ ਬਲਾਕ ਦਾ ਜੋ ਹੈ ਉਹ ਅਵਰੁੱਧ ਹੋ ਜਾਂਦਾ ਹੈ। ਸਰਕਾਰੀ ਪੈਸਾ ਜੋ ਹੈ ਇੱਕ ਵਾਰੀ ਹੀ ਖਰਚ ਹੁੰਦਾ, ਉਸ ਤੋਂ ਬਾਅਦ ਜਦ ਤੱਕ ਅਗਲਾ ਬਜਟ ਪੇਸ਼ ਨਹੀਂ ਹੁੰਦਾ ਹੈ, ਜਦ ਤੱਕ ਉਸ ਡਿਪਾਰਟਮੈਂਟ ਕੋਲ ਫਿਰ ਤੋਂ ਉਸ ਜਗ੍ਹਾ ਨੂੰ ਰੈਨੋਵੇਟ ਕਰਨ ਦੇ ਲਈ ਪੈਸਾ ਨਹੀਂ ਆ ਜਾਂਦਾ ਹੈ ਜਾਂ ਰੀਨਿਊ ਕਰਨ ਲਈ ਪੈਸਾ ਨਹੀਂ ਆ ਜਾਂਦਾ ਹੈ, ਤਦ ਤੱਕ ਇਹ ਸਾਰੀਆਂ ਚੀਜ਼ਾਂ ਜੋ ਹਨ ਸਹੀ ਨਹੀਂ ਠੀਕ ਹੋ ਪਾਉਂਦੀਆਂ ਹਨ। ਔਰ ਆਪਾਂ ਨੂੰ ਇਹ ਸੋਚਣਾ ਪਏਗਾ ਕਿ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜੋ ਸੋਲਰ ਪੈਨਲ ਸਿਸਟਮ ਲੱਗੇ ਹੋਏ ਹਨ ਜਾਂ ਅਲੱਗ-ਅਲੱਗ ਜਗ੍ਹਾ 'ਤੇ ਜੋ ਵੀਡੀਓ ਕੈਮਰੇਸ ਲਗਾਏ ਗਏ ਹਨ ਸਕੂਲਾਂ ਦੇ ਵਿੱਚ, ਤਾਂ ਬੱਚੇ ਜੋ ਹਨ ਉਹਨਾਂ ਦਾ ਨੁਕਸਾਨ ਕਰ ਦਿੰਦੇ ਹਨ ਉਹ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ, ਤਾਂ ਸਾਨੂੰ ਉਹ ਰੋਕਣਾ ਪਏਗਾ। ਸਾਨੂੰ ਆਪਣੇ ਬੱਚਿਆਂ ਨੂੰ ਇਹ ਸਮਝਾਉਣਾ ਪਏਗਾ ਕਿ ਉਹ ਇਸ ਤਰੀਕੇ ਦੇ ਜੋ ਸੋਲਰ ਪੈਨਲ ਜਾਂ ਇਸ ਤਰੀਕੇ ਦੇ ਜੋ ਵੀਡੀਓ ਕੈਮਰੇਸ ਲੱਗੇ ਹੋਏ ਹਨ ਅਲੱਗ-ਅਲੱਗ ਜਗ੍ਹਾ ਦੇ ਉੱਤੇ, ਜਾਂ ਹੋਰ ਜੋ ਸਰਕਾਰੀ ਸਮਾਨ ਜੋ ਹੈ ਅਲੱਗ-ਅਲੱਗ ਪਾਰਕਾਂ ਦੇ ਵਿੱਚ ਵੀ ਲੱਗਿਆ ਹੋਇਆ ਹੈ, ਉਹਦਾ ਇਸਤੇਮਾਲ ਕਰਨ, ਉਹਨੂੰ ਤੋੜਨ ਦੀ ਕੋਸ਼ਿਸ਼ ਨਾ ਕਰਨ, ਤਾਂ ਜੋ ਕਿ ਉਹ ਪਿੰਡ ਜੋ ਹੈ ਬਿਹਤਰੀਨ ਤਰੀਕੇ ਦੇ ਨਾਲ ਨਜ਼ਰ ਆਏ। ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਮਾਲਵੇ ਦੇ ਪਿੰਡਾਂ ਦੇ ਵਿੱਚ ਵੀ ਜਾਂਦੇ ਹਾਂ, ਮਾਝੇ ਦੇ ਪਿੰਡਾਂ ਦੇ ਵਿੱਚ ਵੀ ਜਾਂਦੇ ਹਾਂ, ਦੁਆਬੇ ਦੇ ਪਿੰਡਾਂ ਦੇ ਵਿੱਚ ਵੀ ਜਾਂਦੇ ਹਾਂ। ਜੋ ਅਲੱਗ-ਅਲੱਗ ਜ਼ਿਆਦਾ ਸਮਰਿੱਧ ਪਿੰਡ ਹਨ, ਉਹ ਪਿੰਡ ਜਿਨ੍ਹਾਂ ਦੇ ਬੱਚੇ ਜੋ ਹਨ NRIs ਹੋ ਗਏ ਹਨ, ਜੋ ਯੂਰਪੀਅਨ ਕੰਟਰੀਜ਼ ਦੇ ਵਿੱਚ ਵਸ ਗਏ ਹਨ, ਉਹਨਾਂ ਨੇ ਅਲੱਗ-ਅਲੱਗ ਜੋ ਪਿੰਡ ਹਨ, ਉਹਨਾਂ ਦੇ ਸਕੂਲ, ਉਹਨਾਂ ਦੀਆਂ ਅਲੱਗ-ਅਲੱਗ ਫੈਸਿਲਿਟੀਆਂ, ਜੋ ਜੰਝ ਘਰ ਜਾਂ ਹੋਰ ਹੋਰ ਸਾਰੀਆਂ ਚੀਜ਼ਾਂ ਜੋ ਹਨ, ਉਹਨਾਂ ਨੇ ਉਹ ਅਡੋਪਟ ਕੀਤੀਆਂ। ਉੱਥੇ ਉਹਨਾਂ ਨੇ ਕੰਪਿਊਟਰਸ ਤੋਂ ਲੈ ਕੇ ਹੋਰ ਬਹੁਤ ਸਾਰੀਆਂ ਫੈਸਿਲਿਟੀਆਂ ਦਿੱਤੀਆਂ, ਤਾਂ ਜੋ ਸਾਡੇ ਵੀ ਬੱਚੇ ਜੋ ਹਨ ਆਪਣੇ ਪਿੰਡਾਂ ਦੇ ਵਿੱਚ ਰਹਿ ਕੇ ਵਿਦੇਸ਼ਾਂ ਵਾਲਾ ਮਾਹੌਲ ਜੋ ਹੈ ਉਹ ਮਹਿਸੂਸ ਕਰ ਸਕਣ ਕਿ ਵਿਦੇਸ਼ਾਂ ਦੇ ਬੱਚਿਆਂ ਕੋਲ ਵੀ ਇੰਨੀਆਂ ਹੀ ਫੈਸਿਲਿਟੀਆਂ ਹਨ ਜਿੰਨੀਆਂ ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ ਹਨ। ਤੇ ਸਾਨੂੰ ਇਹਨਾਂ ਸਾਰੀਆਂ ਫੈਸਿਲਿਟੀਆਂ ਨੂੰ ਸਹੀ ਤਰੀਕੇ ਨਾਲ ਡਿਵੈਲਪ ਕਰਨਾ ਹੋਏਗਾ। ਸਾਨੂੰ ਜੋ ਅਲੱਗ-ਅਲੱਗ ਦਾਨਕਰਤਾ ਹਨ, ਉਹਨਾਂ ਨੂੰ ਅਪਰੋਚ ਕਰਨਾ ਹੋਏਗਾ ਕਿ ਭਾਈ, ਕਿਸੇ ਤਰੀਕੇ ਦੇ ਨਾਲ ਜੋ ਹੈ ਤੁਸੀਂ ਜੋ ਹੈ ਆਪਣੇ ਪਿੰਡ ਦਾ ਸਕੂਲ ਅਡਾਪਟ ਕਰ ਲਓ, ਜਾਂ ਤੁਸੀਂ ਆਪਣੇ ਪਿੰਡ ਦਾ ਪਾਰਕ ਅਡਾਪਟ ਕਰ ਲਓ, ਜਾਂ ਤੁਸੀਂ ਆਪਣੇ ਪਿੰਡ ਦਾ ਕੁਛ ਹੋਰ ਇੱਦਾਂ ਦਾ ਕੰਮ ਕਰ ਦਿਓ ਜਿਹਦੇ ਨਾਲ ਕਿ ਪਿੰਡ ਜੋ ਹੈ ਬਿਹਤਰੀਨ ਤਰੀਕੇ ਨਾਲ ਸ਼ਹਿਰ ਦੇ ਬਰਾਬਰ ਹੀ ਫੈਸਿਲਿਟੀ ਨੂੰ ਲੈ ਸਕੇ। ਜਦੋਂ ਦਾ ਕਰੋਨਾ ਕਾਲ ਹੋਇਆ ਹੈ, ਕਰੋਨਾ ਕਾਲ ਹੋਣ ਦੇ ਨਾਲ ਜੋ ਅਲੱਗ-ਅਲੱਗ ਲੋਕ ਹਨ, ਉਹ ਪਿੰਡਾਂ ਵੱਲ ਵਾਪਸ ਮੁੜੇ ਹਨ। ਉਹਨਾਂ ਜੋ ਪਿੰਡਾਂ ਦੀ ਵਸੋਂ ਜੋ ਹੈ ਸ਼ਹਿਰਾਂ ਦੀ ਵਸੋਂ ਤੋਂ ਜੋ ਹੈ ਉਹ ਜ਼ਿਆਦਾ ਹੋ ਗਈ ਹੈ। ਤਾਂ ਸਾਨੂੰ ਇਹ ਉਹਨਾਂ ਨੂੰ ਬਿਹਤਰ ਫੈਸਿਲਿਟੀ ਦੇਣ ਦੇ ਵਾਸਤੇ ਜੋ ਹੈ ਸਰਕਾਰੀ ਪੈਸੇ ਦਾ ਜਾਂ ਦਾਨਕਰਤਾ ਦੇ ਪੈਸੇ ਦਾ ਦੁਰਉਪਯੋਗ ਰੋਕਣਾ ਪਏਗਾ। ਉਹਦਾ ਚੰਗੇ ਤੋਂ ਚੰਗਾ ਇਸਤੇਮਾਲ ਕਰਕੇ ਜੋ ਹੈ ਉਹ ਆਉਣ ਵਾਲੀ ਪੀੜ੍ਹੀ ਵਾਸਤੇ ਇੱਕ ਬਿਹਤਰ ਸਮਾਂ। ਤੇਜ਼ ਤੇਜ਼ ਘੁਮਾ ਓਏ।
ਬੈਠੀਏ ਯਾਰ, ਚੱਲਦਾ ਬੈਠੀਏ ਯਾਰ।